ਚੇਅਰਮੈਨ ਸਾਹਿਬ, ਤੁਹਾਡੇ ਪਿੰਡ 'ਚ ਅੱਜ ਮੀਡੀਆ ਵੈਲਫੇਅਰ ਕਲੱਬ ਵੱਲੋਂ ਇੱਕ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੀਡੀਆ ਵੈਲਫੇਅਰ ਕਲੱਬ ਦਾ ਪਹਿਲਾਂ ਤਾਂ ਸਭ ਤੋਂ ਮੈਂ ਧੰਨਵਾਦ ਕਰਨਾ ਚਾਹੁੰਦਾ ਪਿੰਡ ਵਾਸੀਆਂ ਵੱਲੋਂ, ਕਿਉਂਕਿ ਜਿੱਥੇ ਦੇਖਣ 'ਚ ਆ ਰਿਹਾ ਹੁਣ ਇੱਥੇ ਪ੍ਰਵਾਸੀਆਂ ਦੇ ਰਹਿਣ ਕਰਕੇ ਥੋੜ੍ਹਾ ਜਿਹਾ ਮੈਡੀਕਲ ਸਹੂਲਤ ਦੀ ਹੋਰ ਵੀ ਜਿੱਥੇ ਕਿ ਸਰਕਾਰ ਬਹੁਤ ਮੁਹੱਈਆ ਕਰਾ ਰਹੀ ਹੈ, ਪਰ ਫਿਰ ਵੀ ਜਿਹੜਾ ਤੁਸੀਂ ਅੱਜ ਇਹ ਉਪਰਾਲਾ ਕੀਤਾ ਬਹੁਤ ਵਧੀਆ ਆ, ਜਿਹਦਾ ਕਿ ਇਹ 'ਚ ਪਿੰਡ ਦੇ ਲੋਕਾਂ ਦੇ ਨਾਲ ਨਾਲ ਪ੍ਰਵਾਸੀ ਜਿਹੜੇ ਮਜ਼ਦੂਰ ਇੱਥੇ ਰਹਿ ਰਹੇ ਆ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਲਾਭ ਹੋਣਾ ਇਹ ਗੱਲ ਦਾ। ਮੈਂ ਇਸ ਲਈ ਤੁਹਾਡਾ ਸ਼ਲਾਘਾਯੋਗ ਕਦਮ ਦਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇਹ ਜਿਹੜਾ ਬਹੁਤ ਹੀ ਅੱਛਾ ਉਪਰਾਲਾ ਕੀਤਾ।
ਕੀ ਕਹਿਣਾ ਚਾਹੋਗੇ ਇਲਾਕਾ ਵਾਸੀਆਂ ਨੂੰ?
ਇਲਾਕਾ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ, ਜਿਵੇਂ ਦੇਖੋ ਸਰਕਾਰ ਆਪਣੇ ਕੰਮ ਕਰ ਰਹੀ ਹੈ, ਸਰਕਾਰ ਦਾ ਉਦਮ ਬਹੁਤ ਵਧੀਆ ਆ ਸਕੂਲ ਅਤੇ ਜਿਹੜੀ ਸਿਹਤ ਪ੍ਰਤੀ ਆ, ਪਰ ਜਿੱਦਾਂ ਤੁਸੀਂ ਹੁਣ ਇਹ ਕਦਮ ਚੱਕਿਆ, ਆਪਾਂ ਨੂੰ ਵੀ ਛੋਟੇ ਛੋਟੇ NGO ਕਰਕੇ ਆ ਉੱਦਾਂ ਥੋੜ੍ਹਾ ਜਿਹਾ ਇਸ ਪਾਸੇ ਨੂੰ ਜਿਹੜਾ ਧਿਆਨ ਦੇਣਾ ਚਾਹੀਦਾ ਤਾਂ ਕਿ ਅਸੀਂ ਰਲ ਮਿਲ ਕੇ ਇੱਕ ਸੁਖਾਵਾਂ ਮਾਹੌਲ ਪੈਦਾ ਕਰ ਸਕੀਏ, ਜਿਹਦੇ ਨਾਲ ਕਿ ਸਾਡਾ ਆਲਾ ਦੁਆਲਾ ਸਾਫ਼ ਅਤੇ ਸੁਥਰਾ ਹੋਵੇ।
ਇਹ ਇੰਡਸਟਰੀ ਲੱਗੀ ਹੈ ਤੁਹਾਡੇ ਪਿੰਡ 'ਚ, ਪਾਣੀ ਦਾ ਬਹੁਤ ਬੁਰਾ ਹਾਲ ਹੋ ਰਿਹਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਾਣੀ ਦਾ ਦੇਖੋ, ਇਹ 'ਚ ਦੋ ਚੀਜ਼ਾਂ ਹੁੰਦੀਆਂ। ਜਦੋਂ ਅਸੀਂ ਪਹਿਲਾਂ ਇੰਡਸਟਰੀ ਨਹੀਂ ਸੀ, ਅਸੀਂ ਕਹਿੰਦੇ ਸੀ ਇੰਡਸਟਰੀ ਆਵੇ, ਇੱਥੇ ਆਵੇ, ਸਾਨੂੰ ਡਿਵੈਲਪਮੈਂਟ ਹੋਵੇ, ਸਾਨੂੰ ਰੁਜ਼ਗਾਰ ਮਿਲੇ। ਦੇਖੋ ਕਿਤੇ ਨਾ ਕਿਤੇ ਆਪਾਂ ਇਹ ਚੀਜ਼ ਜਾਣਦੇ ਹਾਂ, ਜਿਸ ਚੀਜ਼ ਦਾ ਜਿੰਨਾ ਫਾਇਦਾ ਹੁੰਦਾ ਉਹਦਾ ਥੋੜ੍ਹਾ ਬਹੁਤ ਨੁਕਸਾਨ ਹੁੰਦਾ, ਪਰ ਆਉਣ ਵਾਲੇ ਟਾਈਮ 'ਚ ਇਹ ਚੀਜ਼ 'ਤੇ ਬਹੁਤ ਧਿਆਨ ਦੇ ਰਹੀ ਹੈ ਸਰਕਾਰ, ਇਹਨੂੰ ਜਲਦੀ ਹੀ ਜਿਹੜਾ ਸਹੀ ਢੰਗ ਨਾਲ ਇਹ ਦਿਸ਼ਾ ਦਿੱਤੀ ਜਾਊਗੀ।
ਅੱਜ ਸਾਡੇ ਘਨੌਰ ਦੇ ਮੀਡੀਆ ਵੈਲਫੇਅਰ ਕਲੱਬ ਦੇ ਮੈਂਬਰਸ ਨੇ ਜੋ ਲਗਾਤਾਰ ਉਪਰਾਲੇ ਕਰਦੇ ਆ ਸਮਾਜ ਦੇ ਵਿੱਚ, ਕਦੀ ਖੂਨਦਾਨ ਕੈਂਪ ਲਾ ਕੇ, ਮੈਡੀਕਲ ਕੈਂਪ ਜਿਹੜਾ ਅੱਜ ਲਾਇਆ ਪਿੰਡ ਸੰਧਾਰਸੀ ਦੇ ਵਿੱਚ, ਜਿੱਥੇ ਕਿ 300 ਤੋਂ ਵੱਧ ਬੰਦਿਆਂ ਨੂੰ ਇੱਥੇ ਲਾਭ ਮਿਲਿਆ। ਇੱਥੇ ਲੋਕੀ ਆਪਣਾ ਜਿਹੜਾ ਹੈਗਾ ਚੈੱਕਅਪ ਕਰਾ ਕੇ ਗਏ ਆ, ਆਪਣੀਆਂ ਸਮੱਸਿਆਵਾਂ ਦਾ ਹੱਲ ਕਰਾ ਕੇ ਗਏ ਆ। ਡਾਕਟਰ ਸੁਰਿੰਦਰ ਸਿੰਘ ਜੀ ਜਿਹੜੇ ਹੈੱਡ ਕਰ ਰਹੇ ਸੀ ਇਸ ਮੈਡੀਕਲ ਕੈਂਪ ਨੂੰ, ਬੜੇ ਸਿਆਣੇ ਡਾਕਟਰ ਸਾਹਿਬ ਹੈ, ਉਹਨਾਂ ਨੇ ਲਗਾਤਾਰ ਉਹ ਸਮਾਜ ਦੇ ਵਿੱਚ ਜਿਹੜਾ ਹੈਗਾ ਵੀ ਆਪਣਾ ਫਰਜ਼ ਨਿਭਾ ਰਹੇ ਹੈ। ਸੋ ਬੜੀ ਵਧੀਆ ਗੱਲ ਹੈ, ਬੜਾ ਵਧੀਆ ਲੱਗਦਾ ਜਦੋਂ ਸਾਡੇ ਪ੍ਰੈਸ ਵਾਲੇ ਵੀਰ ਵੀ ਇਹ ਛੋਟੇ ਛੋਟੇ ਉਪਰਾਲੇ ਕਰਦੇ ਆ। ਉਪਰਾਲੇ ਛੋਟੇ ਹੈ, ਪਰ ਇਹਨਾਂ ਦਾ ਜਿਹੜਾ ਅਸਰ ਹੁੰਦਾ ਉਹ ਵੱਡਾ ਹੁੰਦਾ ਸਮਾਜ ਦੇ ਵਿੱਚ, ਕਿਉਂਕਿ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਲੋਕੀ ਸਾਡੇ ਪਿੰਡਾਂ ਦੇ ਘੋਲ ਕਰਦੇ ਆ ਡਾਕਟਰ ਕੋਲ ਜਾਣ ਤੋਂ, ਪਰ ਜਦੋਂ ਕੋਈ ਇਹੋ ਜਿਹਾ ਪ੍ਰੋਗਰਾਮ ਹੁੰਦਾ ਉੱਥੇ ਆ ਕੇ ਉਹਨਾਂ ਦੀ ਸਮੱਸਿਆ ਦਾ ਹੱਲ ਹੁੰਦਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਸਾਰੇ ਪ੍ਰੈਸ ਕਲੱਬ ਵਾਲਿਆਂ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਡਾਕਟਰ ਸਾਹਿਬ, ਅੱਜ ਮੀਡੀਆ ਵੈਲਫੇਅਰ ਕਲੱਬ ਵੱਲੋਂ ਇੱਕ ਕੈਂਪ ਲਾਇਆ ਗਿਆ, ਤੁਸੀਂ ਇਹਦੇ 'ਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹਾਂਗਾ, ਪਹਿਲਾਂ ਤਾਂ ਸ਼ੁਕਰਗੁਜ਼ਾਰ ਕਰਾਂਗਾ ਕਿ ਮੀਡੀਆ ਵੈਲਫੇਅਰ ਐਸੋਸੀਏਸ਼ਨ ਨੇ ਇੱਕ ਚੰਗਾ ਉਪਰਾਲਾ ਕੀਤਾ ਅਤੇ ਸਾਰੇ ਮਰੀਜ਼ ਇੱਥੇ ਬੁਲਾ ਕੇ ਉਹਨਾਂ ਨੂੰ ਇੱਕ ਫ੍ਰੀ ਚੈੱਕਅਪ ਕੈਂਪ ਲਾਇਆ ਅਤੇ ਤਾਂ ਕਿ ਸਾਰੇ ਪਿੰਡ ਵਾਸੀਆਂ ਦਾ ਭਲਾ ਹੋ ਸਕੇ, ਅਤੇ ਇਸ ਸਭ ਲਈ ਮੈਂ ਮੀਡੀਆ ਵਾਲਿਆਂ ਦਾ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ।
ਅੱਜ ਤੁਹਾਨੂੰ ਕਿਹੋ ਜਿਹਾ ਲੱਗਿਆ ਕੈਂਪ ਦੇ ਵਿੱਚ, ਕਿਹੋ ਜਿਹੇ ਮਰੀਜ਼ ਸੀਗੇ?
ਕੈਂਪ ਦੇ ਵਿੱਚ ਬਹੁਤ ਅੱਛਾ ਲੱਗਾ, ਡਿਫਰੈਂਟ ਟਾਈਪ ਦੇ ਪੇਸ਼ੈਂਟ ਸੀ, ਖਾਸ ਕਰ ਜ਼ਿਆਦਾ ਪੇਸ਼ੈਂਟ ਇੱਥੇ ਗੋਡਿਆਂ ਵਾਲੇ ਹੀ ਦੇਖੇ ਗਏ ਆ ਅਤੇ ਬਾਕੀ ਆਪਣੇ ਮੈਡੀਸਨ ਦੇ ਅਤੇ ਗਾਇਨੀ ਦੇ ਪੇਸ਼ੈਂਟਸ ਵੀ ਅੱਛੇ ਤਰੀਕੇ ਨਾਲ ਦੇਖੇ ਗਏ।
ਕੀ ਕਹਿਣਾ ਚਾਹੋਗੇ ਇਸ ਇਲਾਕੇ ਨੂੰ?
ਮੈਂ ਇਸ ਇਲਾਕੇ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਇੱਥੇ ਦੇ ਲੋਕ ਜੋ ਹੈ, ਮੈਨੂੰ ਜੋ ਲੱਗਿਆ, ਅਵੇਅਰਨੈਸ ਬਿਲਕੁਲ ਨਹੀਂ ਹੈ ਕਿ ਕਿਹੜੀ ਬਿਮਾਰੀ ਵਾਸਤੇ ਕਿਹੜੇ ਡਾਕਟਰ ਸਾਹਿਬ ਨੂੰ ਮਿਲਣਾ ਹੈ, ਕਿਸ ਤਰੀਕੇ ਦਾ ਇਲਾਜ ਲਿਆ ਜਾਵੇ। ਬਿਮਾਰੀ ਨੂੰ ਮੁੱਢੋਂ ਖਤਮ ਕਰਨ ਦੀ ਜਗ੍ਹਾ ਲੋਕ ਜ਼ਿਆਦਾ ਪੇਨ ਕਿਲਰਸ 'ਤੇ ਜ਼ਿਆਦਾ ਉੱਪਰ ਯਕੀਨ ਕਰਦੇ ਹੈ ਵੀ ਸਾਨੂੰ ਦਰਦ ਦੀ ਦਵਾਈ ਦੇ ਦਿਓ ਅਤੇ ਅਸੀਂ 2-4 ਦਿਨ ਸਾਡੇ ਨਿਕਲ ਜਾਣ। ਉਹਦੇ ਨਾਲ ਬਿਮਾਰੀ ਠੀਕ ਨਹੀਂ ਹੋਏਗੀ, ਤੁਹਾਨੂੰ ਬਾਕੀ ਔਰਗਨਸ 'ਤੇ ਪ੍ਰੋਬਲਮ ਲੱਗੇਗੀ। ਤਾਂ ਬੈਟਰ ਇਹ ਹੈ ਤੁਸੀਂ ਚੰਗੀ ਤਰ੍ਹਾਂ ਆਪਣਾ ਚੈੱਕਅਪ ਕਰਾਓ, ਚਾਹੇ ਸਰਕਾਰੀ 'ਚ ਕਰਾਓ, ਚਾਹੇ ਕਿਸੇ ਪ੍ਰਾਈਵੇਟ ਹਸਪਤਾਲ 'ਚ ਕਰਾਓ। ਬਿਮਾਰੀ ਦਾ ਇਲਾਜ ਕਰਾਓ, ਨਾ ਕਿ ਦਰਦ ਦਾ ਇਲਾਜ ਕਰਾਓ।
ਮੈਂ ਹਰਵਿੰਦਰ ਸਿੰਘ ਗਗਨ, ਖਜ਼ਾਨਚੀ, ਮੀਡੀਆ ਵੈਲਫੇਅਰ ਕਲੱਬ ਘਨੌਰ ਰਜਿਸਟਰਡ। ਅੱਜ ਅਸੀਂ ਮੈਡੀਕਲ ਕੈਂਪ ਦਾ ਇੱਕ ਆਯੋਜਨ ਕੀਤਾ, ਜਿਹੜਾ ਕਿ ਸਾਡੇ ਪ੍ਰਧਾਨ ਰਜਿੰਦਰ ਸਿੰਘ ਮੋਹੀ ਅਤੇ ਚੇਅਰਮੈਨ ਮਦਨ ਲਾਲ ਜੀ ਦੀ ਅਗਵਾਈ ਵਿੱਚ ਇਹ ਕੈਂਪ ਕੀਤਾ ਗਿਆ ਆਰਗੇਨਾਈਜ਼। ਇਹਦੇ ਵਿੱਚ ਸਾਨੂੰ ਬਹੁਤ ਹੁੰਗਾਰਾ ਮਿਲ ਰਿਹਾ ਵੀ ਨੇੜੇ ਤੇੜੇ ਜਿੰਨੇ ਪਿੰਡਾਂ ਦੇ ਲੋਕ ਨੇ, ਜਿਹੜੇ ਪੇਸ਼ੈਂਟ ਜਿਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੈਗੀ ਆ ਮੈਡੀਸਨ ਦੀ, ਉਹ ਆਏ ਹੋਏ ਨੇ ਅਤੇ ਡਾਕਟਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਦੇਖ ਰਹੇ ਨੇ। ਅਤੇ ਸਾਡੇ ਕਲੱਬ ਵੱਲੋਂ ਚਾਹੇ ਕੋਈ ਪਿੰਡ ਵਾਸੀ ਆ, ਚਾਹੇ ਕੋਈ ਸਾਡੇ ਵੱਲੋਂ ਲੀਡਰ ਹੈਗਾ, ਕੋਈ ਵੀ, ਸਾਡੇ ਸਾਰੇ ਸਤਿਕਾਰਯੋਗ ਨੇ ਅਤੇ ਸਾਰਿਆਂ ਦਾ ਇੱਥੇ ਆਇਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਅਤੇ ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੀ ਅਸੀਂ ਕੈਂਪ ਲਾਉਂਦੇ ਰਹਾਂਗੇ ਅਤੇ ਜੇਕਰ ਅਸੀਂ ਕੋਈ ਕੈਂਪ ਲਾਵਾਂਗੇ ਤਾਂ ਸਾਨੂੰ ਲੋਕਾਂ ਦਾ ਸਾਥ ਇਸ ਤਰ੍ਹਾਂ ਹੀ ਮਿਲਦਾ ਰਹੇਗਾ।